ਹੈਂ, ਆਹ ਕੌਣ ਆ?
ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ। ਆ ਧੋਤੇ ਮੂੰਹ ਦੀ ਬਹੂ?
ਨਹੀਂ ਬਾਈ।
ਲਹੂ ਪੀਣਾ ਦੀ?
ਨਹੀਂ ਬਾਈ, ਦਾਲ ਪੀਣਿਆਂ ਦੀ।
ਅੱਛਾ।
ਹਾਂ, ਜਿਹੜੇ ਲਹੂ ਪੀਣੇ ਆ ਬਾਈ, ਉਹਨਾਂ ਦਾ ਘਰ ਹੈਗਾ ਉਤਲੇ ਪਾਸੇ ਤੇ ਸਾਡਾ ਘਰ ਹੈਗਾ ਇਹਦੇ ਥੱਲੇ ਨੂੰ, ਸਿਪ ਦੀ ਵੱਲ ਨੂੰ, ਉਹਨਾਂ ਦਾ ਚੜ੍ਹਦੀ ਵੱਲ ਨੂੰ ਹੈਗਾ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ।
ਤੇ ਇੱਥੇ ਕੀ ਕਰਦੇ ਸੀ ਭਾਈ?
ਕੁਛ ਨੀ ਬਾਈ, ਮੈਂ ਤਾਂ ਪਾਥੀਆਂ ਹੀ ਦੇਖਣ ਆਈ ਸੀ ਸੁੱਕੀਆਂ, ਕਿੱਡੀਆਂ ਕਿੱਡੀਆਂ ਮੋਟੀਆਂ ਪਾਥੀਆਂ ਬਣਾਈਆਂ ਹਨਾ।
ਹਾਂ, ਆਹ ਦੇਖ ਪਾਥੀਆਂ ਮੇਰੀ ਬੀਬੀ ਨੇ ਬਣਾਈਆਂ, ਪਤਾ ਇਹ?
ਹਾਂ। ਅੱਛਾ ਬਾਈ।
ਹੂੰ।
ਹੂੰ, ਤੇਰੀ ਬੀਬੀ ਦਾ ਬਾਹਲਾ ਹੱਥ ਭਾਰਾ ਹਨਾ।
ਬਹੁਤ ਭਾਰਾ ਹੱਥ ਆ, ਸਾਨੂੰ ਪਤਾ ਜਿਹੜੇ ਖਾਂਦੇ ਰਹੇ ਅਸੀਂ।
ਕੇਰਾਂ ਬਾਈ ਜਦੋਂ ਤੁਹਾਡੇ ਲੜਾਈ ਜਿਹੀ ਨਹੀਂ ਹੋ ਗਈ ਸੀ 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 ਸਾਲ ਪਹਿਲਾਂ ਹਨਾ, ਉਦੋਂ ਭਾਈ ਤੇਰੀ ਬੀਬੀ ਨੇ ਤੇਰੇ ਪਾਪੇ ਦੇ ਇਹੋ ਜਿਹਾ ਚਪੇੜਾ ਮਾਰਿਆ, ਤੇਰੇ ਪਾਪੇ ਦਾ ਮੂੰਹ ਸੱਜ ਗਿਆ ਸੀਗਾ, ਦੋ ਦਿਨ ਤਾਂ ਟੀਕੇ ਲੱਗਦੇ ਰਹੇ ਉਹਦੇ।
ਹੂੰ ਹੂੰ। ਚੱਲ ਜਾਣ ਦੇ ਇਸ ਗੱਲ ਨੂੰ।
ਸੋਜ ਲਾਉਣ ਵਾਲੇ। ਹੋਰ।
ਹਾਂ ਹਾਂ, ਆਹੋ ਪੁਰਾਣੀ ਗੱਲ ਆ, ਉਹ ਉਹ ਨਹੀਂ ਯਾਦ ਕਰੀਦੀਆਂ ਪੁਰਾਣੀਆਂ ਗੱਲਾਂ।
ਹਾਂ ਹਾਂ, ਹੋਰ ਬਾਈ ਤੂੰ ਲੋਟ ਰਹਿਣਾ?
ਹਾਂ ਲੋਟ ਆ। ਤੇ ਤੂੰ ਭਾਈ ਕਿਵੇਂ ਪਾਥੀਆਂ ਦੇ ਵਿੱਚ ਬੈਠੀ ਆ?
ਅੱਛਾ। ਪਾਥੀਆਂ ਮੈਂ ਤਾਂ ਦੇਖਦੀ ਸੀਗੀ ਵੀ ਕਿਵੇਂ ਵਧੀਆ ਬਣੀਆਂ ਕਿ ਕੱਚੀਆਂ ਕਿ ਪਿੱਲੀਆਂ, ਐਂ ਦੇਖਦੀ ਸੀ।
ਜੇ ਸਿੱਖਣਾ, ਸ਼ਾਮ ਨੂੰ ਇੱਥੇ ਬੀਬੀ ਆਉਂਦੀ ਹੁੰਦੀ ਆ ਪਾਥੀਆਂ ਪੱਥਣ ਤੇ, ਉਦੋਂ ਆ ਜੀ।
ਨਹੀਂ, ਸਿੱਖਣਾ ਤੇ ਕੀ ਸੀਗਾ, ਮੈਂ ਤਾਂ ਦੋ ਕੁ ਪਾਥੀਆਂ ਬਾਈ ਲੈ ਕੇ ਜਾਣੀਆਂ ਸੀਗੀਆਂ।
ਐਂ ਕਹਿ ਵੀ ਪਾਥੀਆਂ ਲੈ ਕੇ ਜਾਣੀਆਂ।
ਹਾਂ, ਸਾਡੇ ਨਾਲ ਹੋਇਆ ਬਾਈ ਬਾਲਣ ਜਿਹਾ ਸਾਡੇ ਲੈ ਕੇ ਆਉਣ ਵਾਲਾ।
ਕੀ ਹੈ? ਅੱਛਾ।
ਤੇ ਐਂ ਗੱਲ ਹੋ ਗਈ ਵੀ ਭੋਗ ਤੇ ਗਈ ਸੀਗੀ ਮੈਂ।
ਅੱਛਾ।
ਸਾਡੇ ਗਾਂਹ ਦੀ ਗਾਂਹ ਸਕੀਰੀ ਚ ਮਰਗ ਹੋ ਗਈ।
ਹਾਂ।
ਤੇ ਸਾਡੀਆਂ ਬਾਈ ਪਾਥੀਆਂ, ਫਿਰ ਮੈਂ ਦੋ ਚਾਰ ਦਿਨ ਗੋਹਾ ਨਹੀਂ ਪੱਥਿਆ ਹੈਗਾ।
ਹੂੰ।
ਤੇ ਜਦ ਗੋਹਾ ਪੱਥਿਆ ਨਾ ਗਿਆ ਤੇ ਭਾਈ ਗੋਹਾ ਸਾਡੇ ਗੁਆਂਢਣ ਚੱਕ ਕੇ ਲੈ ਗਈ।
ਹੂੰ। ਅੱਛਾ।
ਹੈਂ, ਉਹ ਆਂਦੀ ਵੀ ਚੱਲ, ਮੈਂ ਕਿਹਾ ਵੀ ਭੈਣ ਹੈ ਹੀ ਨੀ ਗੀ, ਵੀ ਚੱਲ ਉਹ ਕਹਿੰਦੀ ਵੀ, ਮੈਂ ਕਿਹਾ ਵੀ ਚੱਲ ਮੈਂ ਗੋਹਾ ਲੈ ਜਾਂਦੀ ਹਾਂ।
ਹੂੰ ਹੂੰ
ਨਾਲੇ ਮੈਂ ਉਹਨੂੰ ਲੜੀ, ਮੈਂ ਕਿਹਾ ਵੀ ਤੂੰ ਸਾਡਾ ਗੋਹਾ ਕਾਹ ਤੋਂ ਲੈ ਗਈ? ਮੈਂ ਕਿਹਾ ਮੈਂ ਕਿਹੜਾ ਤੈਨੂੰ ਕਿਹਾ ਸੀਗਾ।
ਹੂੰ।
ਹੈਂ, ਸਾਡੀ ਮੱਝ ਦੇ ਬਈ ਏਡੇ ਏਡੇ ਫੋਸ ਹੁੰਦੇ ਹੈਗੇ, ਸਭ ਲੈ ਗਈ ਇਕੱਠੇ ਕਰਕੇ।
ਅੱਛਾ, ਹੁਣ ਤੂੰ ਇੱਥੋਂ ਲੈਣ ਆਈ ਹੈ?
ਹਰ ਹਣਾ। ਮੈਂ ਐਂ ਕਹਿੰਦੀ ਸੀ, ਮੈਂ ਕਿਹਾ ਵੀ ਤੇਰੀ ਬੀਬੀ ਨੂੰ ਪੁੱਛਿਆ ਤਾਂ ਮੈਂ ਹੈ ਹੀ ਨੀਗਾ।
ਹਾਂ।
ਤੇ ਮੈਂ ਕਿਹਾ ਚੱਲ ਬਾਈ ਫਿਰਦਾ ਹੀ ਹੈ, ਬਾਈ ਦੱਸ ਦੂਗਾ ਵੀ ਭਾਬੀ ਪਾਥੀਆਂ ਲੈ ਗਈ ਆ ਕਿ ਨਹੀਂ।
ਹੂੰ।
ਹੈਂ।
ਮੈਂ ਤਾਂ ਹੁਣ ਆਇਆ, ਤੂੰ ਤਾਂ ਪਹਿਲਾਂ ਹੀ ਬੈਠੀ ਸੀਗੀ, ਤੇਰੀ ਕੋਈ ਹੋਰ ਸਲਾਹ ਲੱਗਦੀ ਮੈਨੂੰ।
ਨਾ ਨਾ, ਮੈਂ ਤਾਂ ਆਹ ਲੱਕੜਾਂ ਹੀ ਲੱਭਦੀ ਸੀਗੀ, ਨਾ ਤਾਂ ਲੱਕੜਾਂ ਹੀ ਲੱਭੀਆਂ ਮੈਨੂੰ ਤੇ ਨਾ ਮੈਨੂੰ ਆਹ ਲੱਭੀਆਂ ਪਾਥੀਆਂ।
ਨਹੀਂ ਨਹੀਂ, ਆਦਤ ਨਹੀਂ ਤੇਰੀ ਜਾਂਦੀ ਬਿਨਾਂ ਪੁੱਛੇ ਤੋਂ ਚੀਜ਼ ਚੱਕਣ ਦੀ, ਹਨਾ? ਉਹ ਗੱਲ ਤੇ ਤਾਂ ਆਉਂਦੀ ਨਹੀਂ। ਅੱਛਾ, ਠੀਕ ਆ।
ਹਾਂ, ਤੇ ਤਾਂ ਕਰਕੇ ਆਂਦੀ ਸੀਗੀ। ਆਹ ਦੇਖ ਤੇਰੀ ਬੀਬੀ ਨੇ ਸੁਰੱਖਿਆ ਕਵਚ ਲਾਇਆ ਵਾ ਹਨਾ, ਗੀਰ ਤੇ ਦੇਖ ਲੈ ਕਿੱਡਾ ਵੱਡਾ ਉਹ ਕਰਕੇ ਲਾਇਆ ਵਾ।
ਹੂੰ। ਹਾਂ ਹਾਂ।
ਵੀ ਜਿਹੜਾ ਮੇਰੇ ਵਰਗੀ ਤੀਵੀਂ ਇੱਥੇ ਕੋਈ ਪਾਥੀ ਲਊਗੀ ਤੇ ਮੇਰੇ ਤਾਂ ਕੰਡੇ ਹੀ ਵੱਜਣਗੇ ਹੱਥਾਂ ਤੇ।
ਇਹ ਤਾਂ ਸਾਡੇ ਬਾਹਰ ਚ ਆ, ਵਾੜੇ 'ਚ ਬਹੁਤ ਪਾਥੀਆਂ ਪਈਆਂ, ਵੱਡੇ ਵੱਡੇ ਘੀਰੇ ਆ, ਹੋਰ ਟਰਾਲੀਆਂ ਭਰ ਭਰ ਲਿਜਾਂਦੇ ਲੋਕ ਸਾਡੇ।
ਅੱਛਾ ਬਈ। ਹਾਂ ਹਾਂ, ਇਹ ਫਿਰ ਤੁਹਾਡੇ ਆਇਆ ਨਾ, ਤੁਹਾਡੇ ਮੱਝਾਂ ਵਾਲੀਆਂ ਗਾ ਤੇ ਮੱਝਾਂ ਸੁੱਖ ਨਾਲ ਖੁੱਲਾ ਡੁੱਲਾ ਖਾਂਦੀਆਂ ਤੇ ਖੁੱਲਾ ਹੀ ਗ- ਗੋਹਾ ਫੂਸ ਕਰਦੀਆਂ ਨਾ, ਤਾਂ ਹੀ ਆ ਨਾ ਫਿਰ।
ਹੂੰ ਹੂੰ ਹੂੰ।
ਤੇ ਬਾਈ ਫਿਰ ਆਪਣੇ ਪੱਠੇ ਕੀ ਲੋਟ ਬੀਜੇ ਵੀ, ਕਿਹੜੇ ਕੀ ਕੀ ਬੀਜਿਆ ਵਾ ਆਪਣੇ?
ਪੱਠੇ ਬਥੇਰੇ ਬੀਜੇ ਆ ਉੱਥੇ, ਉਹ ਐਤਕੀ ਤਾਂ ਬਰਸੀਨ ਬੀਜੀ ਹੋਈ ਆ ਬਹੁਤ ਜ਼ਿਆਦਾ।
ਅੱਛਾ।
ਹਾਂ।
ਤੇ ਖਲ ਦਾਣਾ ਕੀ ਪਾਉਣੇ ਹੁੰਦੇ ਹੋ?
ਖਲ ਦਾਣਾ ਸਭ ਕੁਝ ਪਾਈਦਾ ਹੈ।
ਅੱਛਾ।
ਸਾਡੀਆਂ ਮੱਝਾਂ ਤਾਂ ਆਹ ਵਿਆਹ ਨਹੀਂ ਸੀ ਪਿੱਛੇ ਜੇ, ਲੱਡੂ ਸਾਰੇ ਮੱਝਾਂ ਨੂੰ ਹੀ ਪਾਏ ਅਸੀਂ ਤਾਂ।
ਹਾਂ। ਇੰਨੇ ਲੱਡੂ ਬਣਾ ਲਏ ਸੀਗੇ ਤੁਸੀਂ?
ਹੋਰ ਆ ਆਪਣੀ ਉਹ ਟਰਾਲੀ ਜਾਂਦੀ ਆ ਨਾ ਉੱਥੇ ਕੋਟਕਪੂਰੇ ਮੰਡੀ 'ਚ।
ਅੱਛਾ, ਲੱਡੂਆਂ ਦੀ?
ਜਿੰਨੀ ਨਾ ਨਾ, ਜਿੰਨੀ ਸਬਜ਼ੀ ਸੁਬਜੀ ਆਉਂਦੀ ਹੈ ਇੱਥੋਂ ਸਬਜ਼ੀ ਕਿਰਾਂ ਲੈ ਕੇ ਜਾਂਦੇ ਆ, ਉੱਥੋਂ ਫਿਰ ਸਬਜ਼ੀਆਂ ਫਰੂਟ ਬਹੁਤ ਕੁਝ ਮਿਲ ਜਾਂਦਾ ਸਾਨੂੰ ਮੰਡੀ 'ਚੋਂ। ਉਹ ਸਾਰਾ ਕੁਝ ਪਸ਼ੂਆਂ ਨੂੰ ਪਾਉਣੇ ਆ ਪਤਾ।
ਅੱਛਾ। ਨਾਲੇ ਕਹਿੰਦਾ ਲੱਡੂ ਪਾਏ ਹੈਗੇ।
ਉਹ ਲੱਡੂ ਦਾ ਵਿਆਹ ਸੀ ਨਾ ਤਾਂ ਕਰਕੇ।
ਅੱਛਾ, ਲੋਕਾਂ ਨੂੰ ਵੰਡਦੇ ਹੋ?
ਟਰਾਲੀ ਤਾਂ ਰੋਜ਼ ਜਾਂਦੀ ਹੈ ਸਾਡੀ ਕੋਟਕਪੂਰੇ।
ਨਾ ਨਾ, ਥ- ਤੁਸੀਂ ਬਾਹਲੇ ਬੇਸ਼ਰਮ ਲੋਕ ਹੋ, ਲੋਕਾਂ ਨੂੰ ਲੱਡੂ ਵੰਡ ਦਿਆ ਕਰੋ, ਪਸ਼ੂਆਂ ਨੂੰ ਵੀ ਤਾਂ ਪਾਉਣੇ ਉੱਲੀ ਲੱਗੀ ਵਾਲੇ।
ਆਹੋ ਇਹ ਤਾਂ
ਢੀਠ ਆ ਤੁਸੀਂ। ਹਾਂ, ਮੈਂ ਤਾਂ ਪਾਥੀਆਂ ਲੈਣ ਆਈ ਸੀ। ਨਾਲੇ ਨਾ ਹਰੇਕ ਥਾਂ ਕੈਮਰਾ ਜਿਹਾ ਲੈ ਕੇ ਨਾ ਆ ਜਾਇਆ ਕਰ, ਕੋਈ ਪਰਦੇ ਵਾਲੀ ਗੱਲ ਵੀ ਰਹਿਣ ਦਿਆ ਕਰ। ਆਪਦੀ ਤੀਵੀਂ ਦੀ ਵੀਡੀਓ ਬਣਾਇਆ ਕਰ, ਜਿਹੜੀ ਕੁੱਤੇ ਵਾਂਗੂ ਭੌਂਕਦੀ ਸਾਰਾ ਦਿਨ।
ਹਾਂ।
ਉਹ ਕਿਤੇ ਘੱਟ ਬੋਲਦੀ ਹੈਗੀ, ਉਹਦੀਆਂ ਵੀਡੀਓ ਬਣਾਇਆ ਕਰ।
ਤੂੰ ਘੱਟ ਬੋਲਦੀ ਹੈ?
ਮੇਰੇ ਪਿੱਛੇ ਕੈਮਰਾ ਲੈ ਕੇ ਆ ਜਾਂਦਾ ਗਾ। ਤੇ ਜੇ ਮੈਂ ਇਹੀ ਗੱਲ, ਜੇ ਮੈਂ ਠਾਣੋ ਠਾਣੀ ਹੋ ਗਈ, ਮੈਂ ਬੰਦੇ ਨੂੰ ਆਪਦੇ ਨੂੰ ਗੱਲ ਦੱਸਤੀ ਵੀ ਇਹ ਬੰਦਾ ਮੇਰੀ ਵੀਡੀਓ ਬਣਾ ਕੇ ਨੈੱਟ ਤੇ ਪਾਉਂਦਾ, ਫੇਰ ਫਿਰ ਤੇਰਾ ਕੀ ਹਾਲ ਹੋਊਗਾ?
ਤੂੰ ਪਾਥੀਆਂ ਲੈ ਜਾ, ਲੈ ਜਾ ਤੂੰ, ਥਾਣੇ ਠੂਣੇ ਦੀ ਗੱਲ ਨਾ ਕਰ।
ਲੈ ਜਾ ਪਾਥੀਆਂ, ਤਾਂ ਢੂਆ ਨੇ ਮਾਰੇ ਤੁਹਾਡੀਆਂ ਪਾਥੀਆਂ ਦਾ, ਗੱਲਾਂ ਮਾਰਦਾ ਤੂੰ। ਨਾਲੇ ਮੇਰੀ ਵੀਡੀਓ ਬੜੂਆ ਨਾ ਬਣਾਇਆ ਕਰ।
ਚੋਰੀ ਪਾਥੀਆਂ ਕਰਨਾ ਹੀ ਸੀ ਤੇ ਹੋਰ ਹੀ ਗੱਲਾਂ ਵੱਲ ਤਾਂ ਮੇਰੇ ਤੇ ਰੋਹ ਮਾਰ।
ਚੋਰੀ ਚਾਰੀ ਕੋਈ ਨੀ ਕਰਨੀ, ਤੇਰੀ ਮਾਂ ਨੂੰ ਪੁੱਛਣਾ ਸੀਗਾ ਮੈਂ।
ਕਿੱਧਰ ਆ ਸਾਡਾ ਘਰ?
ਤੁਹਾਡਾ ਘਰ ਆ ਉਹ ਗਾਹਾਂ।
ਤੇ ਤੂੰ ਇੱਥੇ ਬੈਠੀ ਕੀ ਕਰਦੀ ਸੀ?
ਤੇ ਇੱਥੋਂ ਮੈਂ ਇੱਥੋਂ ਦੇਖ ਕੇ ਆਣੀ ਸੀ ਸੁੱਕੀਆਂ ਹੋਈਆਂ, ਤਾਂ ਮੈਂ ਕਿਹਾ ਦੋ ਪਾਥੀਆਂ ਦਿਖਾ ਜੂੰਗੀ ਵੀ ਲੈ ਚੱਲੀ।
ਹਾਂ ਹਾਂ
ਤੇ ਜੇ ਮੈਂ ਗਿੱਲੀਆਂ ਹੋਈਆਂ ਤਾਂ ਪੁੱਛ ਲੂੰਗੀ ਵੀ ਭਾਈ ਕਿਤੇ ਪਾਸੇ ਆਸਤੇ ਨੀ ਰੱਖੀਆਂ, ਮੈਂ ਉੱਥੋਂ ਲੈ ਜੂੰਗੀ।
ਹਾਂ।
ਹਾਂ, ਗੱਲਾਂ ਮਾਰਦਾ ਤੂੰ, ਆਪਦਾ ਘਰੇ ਰਿਹਾ ਕਰ।
ਬੜੀ ਚਲਾਕ ਆ ਇਹ ਬਈ। ਹੈਂ, ਨਾਲੇ ਬੇਇੱਜ਼ਤੀ ਕਰ ਗਈ, ਨਾਲੇ ਚੋਰੀ ਕਰਨ ਲੱਗੀ ਸੀ, ਫੜੀ ਗਈ ਤੇ ਅੱਗੋਂ ਗੱਲਾਂ ਕਰਦੀ ਆ।
ਮੈਂ ਹੁਣੇ ਥਾਣੇ ਜਾ ਵੜੂੰ, ਗੱਲਾਂ ਮਾਰਦਾ ਤੂੰ, ਜ਼ਿਆਦੇ ਬੋਲਦਾ ਗਾ। ਤੀਵੀਆਂ ਦੀਆਂ ਵੀਡੀਓ ਬਣਾ ਬਣਾ ਪਾਉਣਾ ਗਾ।
ਥਾਣੇ ਜਾ ਵੜਾ, ਕੋਈ ਨਹੀਂਗਾ ਉਧਰ, ਡਿਊਟੀ ਲੱਗੀ ਆ ਥਾਣੇ ਵਾਲਿਆਂ ਦੀ।
ਤੀਵੀਆਂ ਦੀਆਂ ਵੀਡੀਓ ਨਹੀਂ ਬਣਾ ਬਣਾ ਪਾਉਂਦਾ ਗਾ। ਆਪਦੀ ਤੀਵੀਂ ਦੀ ਵੀਡੀਓ ਬਣਾ, ਆਪਦੀ ਤੀਵੀਂ ਦੀ ਬਣਾ ਵੀਡੀਓ ਪਾ ਨੈੱਟ ਤੇ।
ਥਾਣਾ ਖਾਲੀ ਪਿਆ।
ਲੋਕਾਂ ਦੇ ਕਿਹੜਾ ਬਲੌਗ ਨਹੀਂ ਚੱਲਦੇ, ਆਪਦੀ ਤੀਵੀਂ ਦੇ ਚਲਾ ਲਾ ਬਲੌਗ।
ਘਰੋਂ ਨਹੀਂ ਨਿਕਲਣ ਦੇਈ ਦੀ ਗੀ, ਅੰਦਰ ਵਾੜ ਕੇ ਰੱਖੀ ਦੀ ਆ।
ਨਿਕਲ ਨਹੀਂ ਦੇਈਦੀ ਲੋਕਾਂ ਦੀਆਂ ਤੀਵੀਆਂ, ਮੈਂ ਤਾਂ ਹੀ ਮਗਰ ਕੈਮਰੇ ਲੈ ਲਿਆ ਆਉਂਦਾ ਗਾ।
ਲਫੜੇ ਆਉਂਦੀ ਜਾਂਦੀ ਤੇ ਵੱਜਦੇ ਉਹਦੇ।
ਪਰੇ ਜਾ ਵੜਾ ਜਾ ਮੈਂ ਇੱਥੋਂ ਛਿੱਤਰ ਨਾ ਖਾ ਲਈ।
ਐਕਸ਼ਨ। ਆਹ ਕਿਹੜੀ ਆ ਨਿੰਬੂ ਤੋੜੀ ਜਾਂਦੀ? ਕੌਣ ਆ ਭਾਈ ਤੂੰ?
ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ। ਕੌਣ ਆ ਤੂੰ?
ਮੈਂ ਤੂੰ ਕੌ- ਤੂੰ ਕੌਣ ਆ ਬਾਈ?
ਮੈਂ ਮੈਂ ਮਾਲਕ ਆ ਜਿਨ੍ਹਾਂ ਦੀ ਨਿੰਬੂ ਤੋੜੀ ਜਾਂਦੀ ਆ।
ਅੱਛਾ ਅੱਛਾ।
ਅੱਛਾ, ਤੂੰ ਜੂਪੇ ਦੀ ਬਹੂ?
ਨਾ।
ਨਹੀਂ, ਰੂਪੇ ਦੀ ਬਹੂ?
ਨਾ, ਤੋਤੇ ਮੂੰਹ ਵਾਲਾ ਦੀ ਬਹੂ।
ਧੋਤੇ ਮੂੰਹ ਵਾਲੇ ਦੀ ਬਹੂ?
ਹਾਂ, ਕੇਰਾ ਬਾਈ ਨਿੰਬੂ ਕਿਹੜੇ ਉਦੋਂ ਤੁਹਾਡੇ ਲੱਗੇ ਸੀਗੇ।
ਹਾਂ।
ਉਦੋਂ ਭਾਈ, ਉਦੋਂ ਮੈਂ ਨਵੀਂ ਨਵੀਂ ਵਿਆਹੀ ਸੀਗੀ।
ਹਾਂ।
ਜਦੋਂ ਆਪਾਂ ਜੱਗ ਕੀਤਾ ਪਿੰਡ 'ਚ, ਉਸ ਬਰੇ 'ਚ ਤੁਹਾਡੇ ਬਾਈ ਇੰਨੇ ਨਿੰਬੂ, ਇੰਨੇ ਨਿੰਬੂ, ਕਿਤੇ ਮਾਰ ਕੇ ਸਾਡੇ ਤੋਂ ਨਿੰਬੂ ਸਾਂਭ ਲੈਣਾ।
ਉਸ ਜੱਗ ਨਾਲ ਪਾਣੀ ਪਾਉਂਦਾ ਰਿਹਾ ਸਾਰੇ ਨਿੰਬੂ ਨੂੰ।
ਤੇ ਮੈਂ ਭਾਈ ਨਿੰਬੂ ਲੈ ਗਈ ਹੈਂ, ਮੈਂ ਨਵੀਂ ਨਵੀਂ ਵਿਆਹੀ ਸੀਗੀ।
ਹਾਂ ਹਾਂ। ਹੂੰ।
ਮੇਰੇ ਬੇਬੇ ਕਹਿੰਦੀ ਆ ਕਿ ਤੇਰੇ ਬਾਈ ਕੇ ਨਿੰਬੂ ਬਾਹਲੇ ਆ ਗਏ।
ਹੂੰ।
ਅਸੀਂ ਭਾਈ ਨਿੰਬੂ ਲੈ ਗਈਆਂ, ਚਲੋ ਨਿੰਬੂ ਲੈ ਗਈਆਂ, ਸਾਡੇ ਤੋਂ ਤਾਂ ਭਾਈ ਨਿੰਬੂ ਸਾਂਭੇ ਨਾ ਜਾਣ ਇੰਨੇ ਨਿੰਬੂ।
ਹੂੰ।
ਅੱਧਾ ਦਾ ਅਸੀਂ ਅਚਾਰ ਪਾਇਆ, ਅੱਧਾ ਦਾ ਮੁਰੱਬਾ ਪਾਇਆ, ਕਿਸੇ ਦਾ ਖੱਟਾ ਅਚਾਰ, ਕਿਸੇ ਦਾ ਮਿੱਠਾ ਅਚਾਰ।
ਹਾਂ। ਆ ਭਾਈ ਤੈਨੂੰ ਉੱਧਰ ਹੋਰ ਵੀ ਦਿਖਾਵਾਂ।
ਹੈਂ, ਤੇ ਜਦੋਂ ਭਾਈ ਭਾਈ ਅਸੀਂ ਅਚਾਰ ਪਾ ਲਿਆ ਤੇ ਅਚਾਰ ਤਾਂ ਸਾਡੇ ਤੋਂ ਅਚਾਰ ਨਾ ਸਾਂਭਿਆ ਜਾਵੇ।
ਹੂੰ।
ਫਿਰ ਅਸੀਂ ਅੱਡ ਅੱਡ ਸਕੀਰੀਆਂ 'ਚ ਵੰਡ ਕੇ ਆਏ।
ਹੂੰ।
ਅੱਧਾ ਤਾਂ ਮੇਰੀ ਭੂਆ ਨੂੰ ਭੇਜਿਆ, ਚੁੰਡੀ ਵੱਢ ਕੇ ਵਾਲੀ ਨੂੰ, ਤੇ ਅੱਧਾ ਅਸੀਂ ਭੇਜਿਆ ਮੇਰੇ ਨਾਨਕੀ।
ਅੱਛਾ। ਹੂੰ।
ਜਦੋਂ ਮੇਰੇ ਨਾਨਕੀ ਭੇਜਿਆ, ਮੇਰੇ ਨਾਨਕਾਂ ਨੇ ਤਾਂ ਹੋਰ ਮੰਗਣ ਤੇ ਬਾਈ ਨਿੰਬੂ ਉਹਦੇ ਨੂੰ ਚਾਰ ਉਹਦੇ ਨੂੰ ਖਤਮ ਹੋ ਗਿਆ।
ਹੂੰ। ਹੂੰ।
ਤੇ ਹੋਰ ਬਾਈ ਆਪਣਾ ਸਲਾਣਾ ਵਾਲਾ ਸਰ ਲੋਟ ਹੈਗਾ?
ਸਾਰਾ ਵਧੀਆ ਹੈ।
ਅੱਛਾ, ਤੇ ਆਪਣਾ ਕੀ ਕੰਮ ਚੱਲਦਾ ਬਾਈ?
ਆਪਣਾ ਖੇਤੀਬਾੜੀ ਹੈ, ਤੁਹਾਨੂੰ ਪਤਾ ਤਾਂ ਹੈ।
ਅੱਛਾ ਅੱਛਾ ਅੱਛਾ, ਹਾਂ ਨਿੰਬੂ ਵਾਲੇ ਸਵਾਦ ਆ।
ਹਾਂ।
ਤੇ ਹੋਰ ਵੀ ਕੋਈ ਬੀਜਿਆ ਕੋਈ ਸੇਬ ਸੰਤਰਾ?
ਨਿੰਬੂ ਆਹ ਕੜੀ ਪੱਤਾ ਲੱਗਾ ਪਿੱਛੇ ਭਾਈ।
ਅੱਛਾ, ਨਹੀਂ ਇਹ ਤਾਂ ਕੋਈ ਲੜਨ ਕੀ ਫਲ ਫਲੂਟ ਹੈਗਾ ਦੱਸ ਦਿਓ।
ਫਲ ਫਰੂਟ ਉਹ ਤਾਂ ਖੇਤ ਲੱਗਿਆ ਹੋਇਆ।
ਹਾਂ ਬਾਈ, ਹੋ ਪਤਾ ਨੀ ਕੀ ਲੱਗੇ, ਦੇਖ ਉਧਰ ਉਧਰ ਦੇਖ, ਆ ਸੰਤਰੇ ਲੱਗੇ ਕਿ ਮਸੰਮੀਆਂ?
ਇਹ ਸੰਤਰੇ ਲੱਗੇ ਆ।
ਅੱਛਾ,
ਖੇਤ ਲੱਗੇ ਅਸਲ ਤਾਂ ਸੰਤਰੇ ਤਾਂ ਵੈਸੇ ਹੀ ਲਾਇਆ ਨਿੱਕਾ ਜਿਹਾ ਬੂਟਾ ਘਰੇ।
ਕੋਈ ਨੀ ਬਾਈ, ਖੇਤ ਆਵਾਂਗੇ ਕਿਸ ਦਿਨ ਹੈ।
ਖੇਤ ਤਾਂ ਬਹੁਤ ਸਾਡੇ ਲੱਗੇ ਆ ਸੰਤਰੇ, ਬਹੁਤ ਵਧੀਆ।
ਅੱਛਾ ਬਾਈ,
ਉੱਥੇ ਹੀ ਲੋਕ ਜੂਸ ਬਣਾਉਂਦੇ ਆ ਤੋੜ ਤੋੜ ਕੇ।
ਅੱਛਾ ਬਾਗ ਲਾਇਆ ਹੋਣਾ ਤੁਸੀਂ?
ਬਾਗ ਲਾਇਆ ਪਿਆ ਵੱਡਾ ਆਪਾਂ।
ਹਾਂ, ਤੇ ਬਾਈ ਐਂ ਕਰੀ, ਅਹ ਕੁਛ ਸੰਤਰੇ ਮੈਨੂੰ ਦੇ ਦੇ ਹੈਂ, ਚਾਰ ਪੰਜ ਕਿੱਲੋ।
ਹੂੰ।
ਐਂ ਕਰੂੰਗੀ, ਕੁਛ ਤਾਂ ਮੈਂ ਪੇਕੀ ਭੇਜ ਦੂੰਗੀ ਹੈਂ, ਕੁਛ ਘਰੇ ਜਵਾਕ ਜੂਸ ਜਾਸ ਕੱਢ ਕੇ ਪੀ ਲੈਣਗੇ ਕਿ ਨਹੀਂ।
ਹਾਂ। ਹੂੰ, ਠੀਕ ਹੈ ਠੀਕ।
ਤੇ ਨਿੰਬੂ ਤੋੜ ਕੇ ਰੱਖ ਦੀ ਚੰਗਾ ਬਾਈ, ਮੈਂ ਹੁਣ ਜਾਨੀ ਆ ਚੰਗਾ। ਤੂੰ ਐਂ ਕਰੀ ਹੈਂ, ਹੁਣ ਨੀ ਮੈਂ ਤੋੜਦੀ।
ਤੋੜ ਲਾ ਭਾਈ ਜੇ ਤੂੰ ਜੇ ਤੂੰ ਆਈ ਆ ਤਾਂ।
ਆਹਾ ਚਲੋ ਵਿਚਾਰ ਕੇ ਲੈ ਜਾਨੀ, ਜਵਾਕਾਂ ਨੇ ਸਕੰਜ ਵੀ ਸਕੁੰਜੀ ਬਣਾ ਲੈਣਗੇ।
ਹੂੰ।
ਇਹ ਤਾਂ ਬਾਈ ਬਾਹਲੇ ਗੁਣਕਾਰੀ ਆ। ਇਹ ਤਾਂ ਕਹਿੰਦੇ ਜੇ ਬੰਦਾ ਨਿਰਨੇ ਕਾਲਜੇ ਪੀਵੇ ਹੈ, ਨਿਰਨੇ ਕਾਲਜੇ ਪੀਣ ਨਾਲ ਕਹਿੰਦੇ ਇਹ ਚ ਦਵਾ ਜਿਹੜਾ ਸਰੀਰ ਆ ਇਹ ਸਾਰਾ ਧੋਤਾ ਜਾਂਦਾ, ਸਰੀਰ ਧੋਤਾ ਜਾਂਦਾ।
ਹੂੰ। ਹਾਂ।
ਤੇ ਜੇ ਅਸੀਂ ਤਾਂ ਸਾਡੇ ਤੇ ਜਵਾਕ ਬਾਹਲੇ ਉਹ ਆਲਵੇ, ਸਾਡੇ ਜਵਾਕ ਦਾਲ ਚ ਪਾ ਕੇ ਨਿਚੋੜ ਕੇ ਖਾਂਦੇ ਆ, ਕੋਈ ਸਬਜ਼ੀ ਤੇ ਨਿਚੋੜ ਕੇ।
ਠੀਕ। ਹੂੰ।
ਗੋਭੀ ਸਬਜ਼ੀ ਤਾਂ ਬਾਈ ਇੰਨੇ ਵੱਡ ਸਵਾਦ ਲੱਗਦੇ ਆ, ਹੋਰ ਬਾਹਲੇ ਸਵਾਦ ਲੱਗਦੇ ਆ।
ਹਾਜ਼ਮੇ ਵਾਸਤੇ ਵੀ ਵਧੀਆ।
ਤਾਂ ਇਹ ਤਾਂ ਜੇ ਕਹਿੰਦੇ ਨਿੰਬੂ ਦੇ ਸੱਤ ਨਾਲ ਜੇ ਲੱਸੀ ਬਣਾਉਣੀ ਹੋਏ, ਉਹ ਤਾਂ ਅੱਡ ਹੁੰਦਾ ਨਿੰਬੂ ਸੱਤ।
ਹੂੰ। ਹੂੰ। ਹੂੰ।
ਮੈਂ ਤਾਂ ਕਈ ਵਾਰੀ ਜੇ ਜਾਗ ਜੂਗ ਨਹੀਂ ਲੱਗਦਾ, ਮੈਂ ਤਾਂ ਨਿੰਬੂ ਨਿਚੋੜ ਦਿੰਦੀ ਆ ਦੋ ਹੋਰ ਆਣਾ।
ਠੀਕ ਹੈ ਠੀਕ।
ਹਾਂ ਹੋਰ ਮੈਂ ਤਾਂ ਬਾਹਲੀਆਂ ਹੋਆ ਤੇਜ਼ ਬਾਹਲੀ ਹੋਏ ਤਾਂ।
ਹੂੰ।
ਹਾਂ
ਤੇ ਹਰੀਆਂ ਮਿਰਚਾਂ ਵੀ ਆਪਣੇ ਲੱਗੀਆਂ ਖੇਤ, ਉਹਦਾ ਵੀ ਅਚਾਰ ਬਣ ਜਾਂਦਾ।
ਕੋਈ ਨੀ ਬਾਈ ਆਵਾਂਗੇ, ਐਂ ਕਰਾਂਗੇ, ਮੈਂ ਤੇ ਤੇਰਾ ਬਾਈ ਆ ਜਾਂਗੇ ਅਸੀਂ, ਤੇ ਉੱਥੇ ਆ ਕੇ ਤੇ ਨਾਲੇ ਤਾਂ ਅਸੀਂ ਹਰੀਆਂ ਮਿਰਚਾਂ ਲੈ ਜਾਂਗੇ, ਨਾਲੇ ਅਸੀਂ ਸੰਗਤਰੇ ਲੈ ਜਾਂਗੇ, ਨਾਲੇ ਗੰਨੇ ਗੁੰਨੇ ਹੋਏ ਸਾਨੂੰ ਉਹ ਪਟਾ ਦਿਓ ਚਾਰ ਹਨਾ।
ਹੂੰ। ਗੰਨੇ ਦਾ ਵਾਧੂ ਲੱਗੇ ਆਪਣੇ।
ਹਾਂ ਗੰਨੇ ਜਦੋਂ ਬਾਈ ਤੁਸੀਂ ਗੁੜ ਬਣਾਇਆ ਉਦੋਂ ਵੀ ਫਿਰ ਮੈਨੂੰ ਦੱਸਿਓ ਚੰਗਾ ਮਾੜਾ ਜਿਹਾ।
ਗੁੜ ਲਾਵਾਂਗੇ ਘਲਾੜੀ ਹੁਣ ਜੇ।
ਹਾਂ ਮੈਂ ਗੁੜ ਦੀ ਬਾਹਲੀ ਸ਼ੌਕੀਨ ਆ, ਜਿਹੜੀ ਗੁੜ ਦੀ ਚਾਹ ਪੀ ਲਈਏ ਜੇ ਆਪਾਂ, ਗੁੜ ਦੀ ਚਾਹ ਨਾਲ ਬਾਈ ਕੋਈ ਨੁਕਸ ਨਹੀਂ ਪੈਂਦਾ। ਤੁਹਾਨੂੰ ਮੈਂ ਦੱਸਾਂ, ਇਹ ਜਿਹੜੇ ਹੁਣ ਲੋਕਾਂ ਨੂੰ ਸ਼ੂਗਰ ਸਾਗਰ ਹੋਏ ਵੇ ਆ ਹੈਂ, ਇਹ ਖੰਡ ਪੀਣ ਵਾਲਾ ਹੋਇਆ, ਖੰਡ ਨਾਲ।
ਹੂੰ। ਹਾਂ। ਖੰਡ ਦੇ ਨਾਲ ਕੈਮੀਕਲ ਬਹੁ ਬਹੁਤ ਕੈਮੀਕਲ ਹੁੰਦੇ ਖੰਡ ਦੇ ਵਿੱਚ।
ਹਾਂ ਖੰਡ ਕਹਿੰਦੇ ਜਿਹੜੀ ਕਹਿੰਦੇ ਖੰਡ ਆ ਇਹ ਧੋਤੀ ਜਾਂਦੀ ਆ ਹੈਂ, ਇਹ ਧੋ ਕੇ ਖੰਡ ਨੂੰ ਤੇ ਫਿਲਟਰ ਫੁਲਟਰ ਮਾਰ ਦਿੰਦੇ ਆ ਕਹਿੰਦੇ।
ਹੂੰ। ਫਿਲਟਰ ਮਾਰਦੇ ਆ, ਜਿਹੜਾ ਆਹ ਨਹੀਂ ਹੁੰਦਾ ਪਸ਼ੂਆਂ ਦੇ ਜਿਹੜੇ ਹੱਡ ਹੁੰਦੇ ਆ, ਉਹ ਮਿਕਸ ਕਰਦੇ ਆ ਵਿੱਚ ਚਿੱਟੀ ਬਣਾਉਣਾ।
ਹਾਂ ਹਾਂ ਆਹੋ, ਮੈਂ ਇਹ ਗੱਲ ਵੀ ਸੁਣੀ ਕਹਿੰਦੇ ਹੱਡੀਆਂ ਕੋਲ ਕੋਲ ਪਸ਼ੂਆਂ ਦਾ ਤੇ ਉਹ ਕਰਦੇ ਆ।
ਹੂੰ। ਹਾਂ।
ਹੋਰ ਆਣਾ ਹੁਣ ਬਾਈ ਦੇਖ ਲੈ ਗੁੜ ਗੁੜ ਆ ਜਿਹੜੇ ਗੁੜ ਚ ਵੀ ਬਾਈ ਬਾਹਲੀ ਮਿਲਾਵਟ ਹੋ ਗਈ।
ਹੂੰ।
ਫਿਰ ਮੈਂ ਦੱਸਾਂ ਹੈਂ।
ਹੂੰ।
ਚੱਲ ਚੰਗਾ ਬਾਈ, ਮੈਨੂੰ ਤਾਂ ਆਵਾਜ਼ ਮਾਰੀ ਜਾਂਦੀ ਆਉਣੀ।
ਚੱਲ ਚੰਗਾ, ਠੀਕ ਹੈ, ਚੱਲ ਚੰਗਾ, ਬਾਏ।
ਚੱਲ ਚੰਗਾ ਬਾਈ, ਓਕੇ ਬਾਈ।
ਹੈਂ, ਆਹ ਕੌਣ ਆ?
ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ। ਆ ਧੋਤੇ ਮੂੰਹਾਂ ਦੀ ਬਹੂ, ਲਹੂ ਪੀਣਾ ਦੀ।
ਨਹੀਂ ਬਾਈ। ਨਹੀਂ ਬਾਈ, ਦਾਲ ਪੀਣਿਆਂ ਦੀ।
ਅੱਛਾ,
ਹਾਂ, ਜਿਹੜੇ ਲਹੂ ਪੀਣੇ ਆ ਬਾਈ, ਉਹਨਾਂ ਦਾ ਘਰ ਹੈਗਾ ਉਤਲੇ ਪਾਸੇ ਤੇ ਸਾਡਾ ਘਰ ਹੈਗਾ ਇਹਦੇ ਥੱਲੇ ਨੂੰ, ਸਿਪਦੀ ਵੱਲ ਨੂੰ, ਉਹਨਾਂ ਦਾ ਚੜ੍ਹਦੀ ਵੱਲ ਨੂੰ ਹੈਗਾ।
ਹਾਂ ਠੀਕ ਹੈ ਠੀਕ ਹੈ ਠੀਕ ਹੈ।
ਹਾਂ।
ਤੇ ਇੱਥੇ ਕੀ ਕਰਦੇ ਸੀ ਭਾਈ?
ਕੁਛ ਨੀ ਬਾਈ, ਮੈਂ ਤਾਂ ਪਾਥੀਆਂ ਹੀ ਦੇਖਣ ਆਈ ਸੀ ਸੁੱਕੀਆਂ, ਕਿੱਡੀਆਂ ਕਿੱਡੀਆਂ ਮੋਟੀਆਂ ਪਾਥੀਆਂ ਬਣਾਈਆਂ ਹਨਾ।
ਹਾਂ, ਆਹ ਦੇਖ ਪਾਥੀਆਂ ਮੇਰੀ ਬੀਬੀ ਨੇ ਬਣਾਈਆਂ, ਪਤਾ ਇਹ?
ਹਾਂ। ਅੱਛਾ ਬਾਈ।
ਹੂੰ।
ਹੂੰ, ਤੇਰੀ ਬੀਬੀ ਦਾ ਬਾਹਲਾ ਹੱਥ ਭਾਰਾ ਹਨਾ।
ਬਹੁਤ ਭਾਰਾ ਹੱਥ ਆ, ਸਾਨੂੰ ਪਤਾ ਜਿਹੜੇ ਖਾਂਦੇ ਰਹੇ ਅਸੀਂ।
ਕੇਰਾਂ ਬਾਈ ਜਦੋਂ ਤੁਹਾਡੇ ਲੜਾਈ ਜਿਹੀ ਨਹੀਂ ਹੋ ਗਈ ਸੀ ਸੀ ਸਾਲ ਪਹਿਲਾਂ ਹਨਾ, ਉਦੋਂ ਭਾਈ ਤੇਰੀ ਬੀਬੀ ਨੇ ਤੇਰੇ ਪਾਪੇ ਦੇ ਇਹੋ ਜਿਹਾ ਚਪੇੜਾ ਮਾਰਿਆ, ਤੇਰੇ ਪਾਪੇ ਦਾ ਮੂੰਹ ਸੱਜ ਗਿਆ ਸੀਗਾ, ਦੋ ਦਿਨ ਤਾਂ ਟੀਕੇ ਲੱਗਦੇ ਰਹੇ ਉਹਦੇ ਸੋਜ ਲਾਉਣ ਵਾਲੇ।
ਹੂੰ ਹੂੰ। ਚੱਲ ਜਾਣ ਦੇ ਇਸ ਗੱਲ ਨੂੰ।
ਹੋਰ
ਹਾਂ ਹਾਂ, ਆਹੋ ਪੁਰਾਣੀ ਗੱਲ ਆ, ਉਹ ਉਹ ਨਹੀਂ ਯਾਦ ਕਰੀਦੀਆਂ ਪੁਰਾਣੀਆਂ ਗੱਲਾਂ।
ਹਾਂ ਹਾਂ, ਹੋਰ ਬਾਈ ਤੂੰ ਲੋਟ ਰਹਿਣਾ?
ਹਾਂ ਲੋਟ ਆ। ਤੇ ਤੂੰ ਭਾਈ ਕਿਵੇਂ ਪਾਥੀਆਂ ਦੇ ਵਿੱਚ ਬੈਠੀ ਆ?
ਅੱਛਾ। ਪਾਥੀਆਂ ਮੈਂ ਤਾਂ ਦੇਖਦੀ ਸੀਗੀ ਵੀ ਕਿਵੇਂ ਵਧੀਆ ਬਣੀਆਂ ਕਿ ਕੱਚੀਆਂ ਕਿ ਪਿੱਲੀਆਂ, ਐਂ ਦੇਖਦੀ ਸੀ।
ਜੇ ਸਿੱਖਣਾ ਸ਼ਾਮ ਨੂੰ ਇੱਥੇ ਬੀਬੀ ਆਉਂਦੀ ਹੁੰਦੀ ਆ ਪਾਥੀਆਂ ਪਾਥਣ ਤੇ, ਉਦੋਂ ਆ ਜੀ।
ਨਹੀਂ, ਸਿੱਖਣਾ ਤੇ ਕੀ ਸੀਗਾ, ਮੈਂ ਤਾਂ ਦੋ ਕੁ ਪਾਥੀਆਂ ਬਾਈ ਲੈ ਕੇ ਜਾਣੀਆਂ ਸੀ।
ਐਂ ਕਹਿ ਵੀ ਪਾਥੀਆਂ ਲੈ ਕੇ ਜਾਣੀਆਂ।
ਹਾਂ, ਸਾਡੇ ਨਾਲ ਹੋਇਆ ਬਾਈ ਬਾਲਣ ਜਿਹਾ ਸਾਡੇ ਲੈ ਕੇ ਆਉਣ ਵਾਲਾ।
ਕੀ ਹੈ? ਅੱਛਾ
ਤੇ ਐਂ ਗੱਲ ਹੋ ਗਈ ਵੀ ਭੋਗ ਤੇ ਗਈ ਸੀਗੀ ਮੈਂ, ਸਾਡੇ ਗਾਂਹ ਦੀ ਗਾਂਹ ਸਕੀਰੀ ਚ ਮਰਗ ਹੋ ਗਈ ਤੇ ਸਾਡੀਆਂ ਬਾਈ ਪਾਥੀਆਂ ਫਿਰ ਮੈਂ ਦੋ ਚਾਰ ਦਿਨ ਗੋਹਾ ਨੀ ਪੱਥਿਆ ਹੈਗਾ।
ਅੱਛਾ। ਹਾਂ। ਹੂੰ
ਤੇ ਜਦ ਗੋਹਾ ਪੱਥਿਆ ਨਾ ਗਿਆ ਤੇ ਭਾਈ ਗੋਹਾ ਸਾਡੀ ਗੁਆਂਢਣ ਚੱਕ ਕੇ ਲੈ ਗਈ।
ਹੂੰ। ਅੱਛਾ।
ਹੈਂ, ਉਹ ਆਂਦੀ ਵੀ ਚੱਲ, ਮੈਂ ਕਿਹਾ ਵੀ ਭੈਣ ਹੈ ਹੀ ਨੀ ਗੀ, ਵੀ ਚੱਲ ਉਹ ਕਹਿੰਦੀ ਵੀ ਮੈਂ ਕਿਹਾ ਵੀ ਚੱਲ ਮੈਂ ਗੋਹਾ ਲੈ ਜਾਂਦੀ ਹਾਂ।
ਹੂੰ ਹੂੰ
ਨਾਲੇ ਮੈਂ ਉਹਨੂੰ ਲੜੀ, ਮੈਂ ਕਿਹਾ ਵੀ ਤੂੰ ਸਾਡਾ ਗੋਹਾ ਕਾਹ ਤੋਂ ਲੈ ਗਈ, ਮੈਂ ਕਿਹਾ ਮੈਂ ਕਿਹੜਾ ਤੈਨੂੰ ਕਿਹਾ ਸੀਗਾ।
ਹੂੰ।
ਹੈਂ, ਸਾਡੀ ਮੱਝ ਦੇ ਬਈ ਏਡੇ ਏਡੇ ਫੋਸ ਹੁੰਦੇ ਹੈਗੇ, ਸਭ ਲੈ ਗਈ ਇਕੱਠੇ ਕਰਕੇ।
ਅੱਛਾ, ਹੁਣ ਤੂੰ ਇੱਥੋਂ ਲੈਣ ਆਈ ਆ?
ਹਰ ਹਣਾ। ਮੈਂ ਐਂ ਕਹਿੰਦੀ ਸੀ, ਮੈਂ ਕਿਹਾ ਵੀ ਤੇਰੀ ਬੀਬੀ ਨੂੰ ਪੁੱਛਿਆ ਤਾਂ ਮੈਂ ਹੈ ਹੀ ਨੀਗਾ।
ਹਾਂ।
ਤੇ ਮੈਂ ਕਿਹਾ ਚੱਲ ਬਾਈ ਫਿਰਦਾ ਹੀ ਆ, ਬਾਈ ਦੱਸ ਦੂਗਾ ਵੀ ਭਾਬੀ ਪਾਥੀਆਂ ਲੈ ਗਈ ਆ ਕਿ ਨਹੀਂ।
ਹੂੰ।
ਹੈਂ,
ਮੈਂ ਤਾਂ ਹੁਣ ਆਇਆ, ਤੂੰ ਤਾਂ ਪਹਿਲਾਂ ਹੀ ਬੈਠੀ ਸੀਗੀ, ਤੇਰੀ ਕੋਈ ਹੋਰ ਸਲਾਹ ਲੱਗਦੀ ਮੈਨੂੰ।
ਨਾ ਨਾ, ਮੈਂ ਤਾਂ ਆਹ ਲੱਕੜਾਂ ਹੀ ਲੱਭਦੀ ਸੀਗੀ, ਨਾ ਤਾਂ ਲੱਕੜਾਂ ਹੀ ਲੱਭੀਆਂ ਮੈਨੂੰ ਤੇ ਨਾ ਮੈਨੂੰ ਆਹ ਲੱਭੀਆਂ ਪਾਥੀਆਂ।
ਨਹੀਂ ਨਹੀਂ, ਆਦਤ ਨਹੀਂ ਤੇਰੀ ਜਾਂਦੀ ਬਿਨਾਂ ਪੁੱਛੇ ਤੋਂ ਚੀਜ਼ ਚੱਕਣ ਦੀ, ਹਨਾ? ਉਹ ਗੱਲ ਤੇ ਤਾਂ ਆਉਂਦੀ ਨਹੀਂ। ਅੱਛਾ ਠੀਕ ਆ।
ਹਾਂ, ਤੇ ਤਾਂ ਕਰਕੇ ਆਂਦੀ ਸੀਗੀ। ਆਹ ਦੇਖ ਤੇਰੀ ਬੀਬੀ ਨੇ ਸੁਰੱਖਿਆ ਕਵਚ ਲਾਇਆ ਵਾ ਹਨਾ, ਗੀਰ ਤੇ ਦੇਖ ਲੈ ਕਿੱਡਾ ਵੱਡਾ ਉਹ ਕਰਕੇ ਲਾਇਆ ਵਾ।
ਹੂੰ। ਹਾਂ ਹਾਂ।
ਵੀ ਜਿਹੜਾ ਮੇਰੇ ਵਰਗੀ ਤੀਵੀਂ ਤੇ ਕੋਈ ਪਾਥੀ ਲਊਗੀ ਤੇ ਮੇਰੇ ਤਾਂ ਕੰਡੇ ਹੀ ਵੱਜਣਗੇ ਹੱਥਾਂ ਤੇ।
ਇਹ ਤਾਂ ਸਾਡੇ ਬਾਹਰ ਚ ਆ, ਵਾੜੇ 'ਚ ਬਹੁਤ ਪਾਥੀਆਂ ਪਈਆਂ, ਵੱਡੇ ਵੱਡੇ ਘੀਰੇ ਆ, ਹੋਰ ਟਰਾਲੀਆਂ ਭਰ ਭਰ ਜਾਂਦੇ ਲੋਕ ਸਾਡੇ।
ਅੱਛਾ ਬਈ। ਹਾਂ ਹਾਂ, ਇਹ ਫਿਰ ਤੁਹਾਡੇ ਆਇਆ ਨਾ, ਤੁਹਾਡੇ ਮੱਝਾਂ ਵਾਲੀਆਂ ਗਾ ਤੇ ਮੱਝਾਂ ਸੁੱਖ ਨਾਲ ਖੁੱਲਾ ਡੁੱਲਾ ਖਾਂਦੀਆਂ ਤੇ ਖੁੱਲਾ ਹੀ ਗ- ਗੋਹਾ ਫੂਸ ਕਰਦੀਆਂ ਹਨਾ, ਤਾਂ ਹੀ ਆ ਨਾ ਫਿਰ।
ਹੂੰ ਹੂੰ ਹੂੰ।
ਤੇ ਬਾਈ ਫਿਰ ਆਪਣੇ ਪੱਠੇ ਕੀ ਲੋਟ ਬੀਜੇ ਵੀ ਕਿਹੜੇ ਕੀ ਕੀ ਬੀਜਿਆ ਵਾ ਆਪਣੇ?
ਪੱਠੇ ਬਥੇਰੇ ਬੀਜੇ ਆ ਉੱਥੇ, ਉਹ ਐਤਕੀ ਤਾਂ ਬਰਸੀਨ ਬੀਜੀ ਹੋਈ ਆ ਬਹੁਤ ਜ਼ਿਆਦਾ।
ਅੱਛਾ।
ਹਾਂ।
ਤੇ ਖਲ ਦਾਣਾ ਕੀ ਪਾਉਂਦੇ ਹੁੰਦੇ ਹੋ?
ਖਲ ਦਾਣਾ ਸਭ ਕੁਝ ਪਾਈਦਾ ਹੈ।
ਅੱਛਾ।
ਸਾਡੀਆਂ ਮੱਝਾਂ ਤਾਂ ਆਹ ਵਿਆਹ ਨਹੀਂ ਸੀ ਪਿੱਛੇ ਜਿਹੇ, ਲੱਡੂ ਸਾਰੇ ਮੱਝਾਂ ਨੂੰ ਹੀ ਪਾਏ ਅਸੀਂ ਤਾਂ।
ਹਾਂ। ਇੰਨੇ ਲੱਡੂ ਬਣਾ ਲਏ ਸੀਗੇ ਤੁਸੀਂ?
ਹੋਰ ਆ ਆਪਣੀ ਉਹ ਟਰਾਲੀ ਜਾਂਦੀ ਹੈ ਨਾ ਉੱਥੇ ਕੋਟਕਪੂਰੇ ਮੰਡੀ 'ਚ।
ਅੱਛਾ, ਲੱਡੂਆਂ ਦੀ?
ਜਿੰਨੀ ਨਾ ਨਾ, ਜਿੰਨੀ ਸਬਜ਼ੀ ਸੁਬਜੀ ਆਉਂਦੀ ਹੈ ਇੱਥੋਂ ਸਬਜ਼ੀ ਕਿਰਾਂ ਲੈ ਕੇ ਜਾਂਦੇ ਆ, ਉੱਥੋਂ ਫਿਰ ਸਬਜ਼ੀਆਂ, ਫਰੂਟ ਬਹੁਤ ਕੁਝ ਮਿਲ ਜਾਂਦਾ ਸਾਨੂੰ ਮੰਡੀ 'ਚੋਂ। ਉਹ ਸਾਰਾ ਕੁਝ ਪਸ਼ੂਆਂ ਨੂੰ ਪਾਉਣੇ ਆ ਪਤਾ।
ਅੱਛਾ, ਨਾਲੇ ਘਰ ਲੱਡੂ ਪਾਏ ਹੈਗੇ।
ਉਹ ਲੱਡੂ ਦਾ ਵਿਆਹ ਸੀ ਨਾ, ਤਾਂ ਕਰਕੇ।
ਅੱਛਾ, ਲੋਕਾਂ ਨੂੰ ਵੰਡਦੇ ਹੋ?
ਟਰਾਲੀ ਤਾਂ ਰੋਜ਼ ਜਾਂਦੀ ਹੈ ਸਾਡੀ ਕੋਟਕਪੂਰੇ।
ਨਾ ਨਾ, ਥ- ਤੁਸੀਂ ਬਾਹਲੇ ਬੇਸ਼ਰਮ ਲੋਕ ਹੋ, ਲੋਕਾਂ ਨੂੰ ਲੱਡੂ ਵੰਡ ਦਿਆ ਕਰੋ, ਪਸ਼ੂਆਂ ਨੂੰ ਵੀ ਤਾਂ ਪਾਉਣੇ ਉੱਲੀ ਲੱਗੀ ਵਾਲੇ।
ਆਹੋ ਇਹ ਤਾਂ
ਢੀਠ ਆ ਤੁਸੀਂ। ਹਾਂ, ਮੈਂ ਤਾਂ ਪਾਥੀਆਂ ਲੈਣ ਆਈ ਸੀ। ਨਾਲੇ ਨਾ ਹਰੇਕ ਥਾਂ ਕੈਮਰਾ ਜਿਹਾ ਲੈ ਕੇ ਨਾ ਆ ਜਾਇਆ ਕਰ, ਕੋਈ ਪੜਦੇ ਵਾਲੀ ਗੱਲ ਵੀ ਰਹਿਣ ਦਿਆ ਕਰ। ਆਪਦੀ ਤੀਵੀਂ ਦੀ ਵੀਡੀਓ ਬਣਾਇਆ ਕਰ, ਜਿਹੜੀ ਕੁੱਤੇ ਵਾਂਗੂ ਭੌਂਕਦੀ ਸਾਰਾ ਦਿਨ।
ਹਾਂ,
ਉਹ ਕਿਤੇ ਘੱਟ ਬੋਲਦੀ ਹੈਗੀ, ਉਹਦੀਆਂ ਵੀਡੀਓ ਬਣਾਇਆ ਕਰ।
ਤੂੰ ਘੱਟ ਬੋਲਦੀ ਹੈ।
ਮੇਰੇ ਪਿੱਛੇ ਕੈਮਰਾ ਲੈ ਕੇ ਆ ਜਾਂਦਾ ਵਾ। ਤੇ ਜੇ ਮੈਂ ਇਹੀ ਗੱਲ, ਜੇ ਮੈਂ ਠਾਣੋ ਠਾਣੀ ਹੋ ਗਈ, ਮੈਂ ਬੰਦੇ ਨੂੰ ਆਪਦੇ ਨੂੰ ਗੱਲ ਦੱਸਤੀ ਵੀ ਇਹ ਬੰਦਾ ਮੇਰੀ ਵੀਡੀਓ ਬਣਾ ਕੇ ਨੈੱਟ ਤੇ ਪਾਉਂਦਾ, ਫੇਰ ਫਿਰ ਤੇਰਾ ਕੀ ਹਾਲ ਹੋਊਗਾ?
ਤੂੰ ਪਾਥੀਆਂ ਲੈ ਜਾ, ਲੈ ਜਾ ਤੂੰ, ਥਾਣੇ ਠੂਣੇ ਦੀ ਗੱਲ ਨਾ ਕਰ।
ਲੈ ਜਾ ਪਾਥੀਆਂ, ਤਾਂ ਟੂਆ ਨੀ ਮਾਰਦੇ ਤੁਹਾਡੀਆਂ ਪਾਥੀਆਂ ਦਾ, ਗੱਲਾਂ ਮਾਰਦਾ ਤੂੰ। ਨਾਲੇ ਮੇਰੀ ਵੀਡੀਓ ਬੜੂਆ ਨਾ ਬਣਾਇਆ ਕਰ।
ਚੋਰੀ ਪਾਥੀਆਂ ਕਰਨਾ ਹੀ ਸੀ ਤੇ ਹੋਰ ਹੀ ਗੱਲਾਂ ਵੱਲ ਤਾਂ ਮੇਰੇ ਤੇ ਰੋਹ ਮਾਰ।
ਚੋਰੀ ਚਾਰੀ ਕੋਈ ਨੀ ਕਰਨੀ, ਤੇਰੀ ਮਾਂ ਨੂੰ ਪੁੱਛਣਾ ਸੀਗਾ ਮੈਂ।
ਕਿੱਧਰ ਆ ਸਾਡਾ ਘਰ?
ਸਾਡਾ ਘਰ ਆ ਉਹ ਗਾਹਾਂ।
ਤੇ ਤੂੰ ਇੱਥੇ ਬੈਠੀ ਕੀ ਕਰਦੀ ਸੀ?
ਤੇ ਇੱਥੋਂ ਮੈਂ ਇੱਥੋਂ ਦੇਖ ਕੇ ਆਣੀ ਸੀ ਸੁੱਕੀਆਂ ਹੋਈਆਂ, ਤਾਂ ਮੈਂ ਕਿਹਾ ਦੋ ਪਾਥੀਆਂ ਦਿਖਾ ਜੂੰਗੀ ਵੀ ਲੈ ਚੱਲੀ।
ਹਾਂ ਹਾਂ
ਤੇ ਜੇ ਮੈਂ ਗਿੱਲੀਆਂ ਹੋਈਆਂ ਤਾਂ ਪੁੱਛ ਲੂੰਗੀ ਵੀ ਭਾਈ ਕਿਤੇ ਪਾਸੇ ਆਸਤੇ ਨੀ ਰੱਖੀਆਂ, ਮੈਂ ਉੱਥੋਂ ਲੈ ਜੂੰਗੀ।
ਹਾਂ,
ਹਾਂ, ਗੱਲਾਂ ਮਾਰਦਾ ਤੂੰ, ਆਪਦਾ ਘਰੇ ਰਿਹਾ ਕਰ।
ਬੜੀ ਚਲਾਕ ਆ ਇਹ ਬਈ। ਹੈਂ, ਨਾਲੇ ਬੇਇੱਜ਼ਤੀ ਕਰ ਗਈ, ਨਾਲੇ ਚੋਰੀ ਕਰਨ ਲੱਗੀ ਸੀ, ਫੜੀ ਗਈ ਤੇ ਅੱਗੋਂ ਗੱਲਾਂ ਕਰਦੀ ਆ।
ਮੈਂ ਹੁਣੇ ਥਾਣੇ ਜਾ ਵੜੂੰ, ਗੱਲਾਂ ਮਾਰਦਾ ਤੂੰ, ਜ਼ਿਆਦੇ ਬੋਲਦਾ ਗਾ। ਤੀਵੀਆਂ ਦੀਆਂ ਵੀਡੀਓ ਬਣਾ ਬਣਾ ਪਾਉਣਾ ਗਾ ਤੂੰ।
ਥਾਣੇ ਜਾ ਵੜਾ, ਕੋਈ ਨਹੀਂਗਾ ਉਧਰ, ਡਿਊਟੀ ਲੱਗੀ ਆ ਥਾਣੇ ਵਾਲਿਆਂ ਦੀ।
ਤੀਵੀਆਂ ਦੀਆਂ ਵੀਡੀਓ ਨੀ ਬਣਾ ਬਣਾ ਪਾਉਂਦਾ ਗਾ। ਆਪਦੀ ਤੀਵੀਂ ਦੀ ਵੀਡੀਓ ਬਣਾ, ਆਪਦੀ ਤੀਵੀਂ ਦੀ ਬਣਾ ਵੀਡੀਓ ਪਾ ਨੈੱਟ ਤੇ।
ਥਾਣਾ ਖਾਲੀ ਪਿਆ।
ਲੋਕਾਂ ਦੇ ਕਿਹੜਾ ਬਲੌਗ ਨੀ ਚੱਲਦੇ, ਆਪਦੀ ਤੀਵੀਂ ਦੇ ਚਲਾ ਲਾ ਬਲੌਗ।
ਘਰੋਂ ਨਹੀਂ ਨਿਕਲਣ ਦੇਈ ਦੀ ਗੀ, ਅੰਦਰ ਵਾੜ ਕੇ ਰੱਖੀ ਦੀ ਆ।
ਨਿਕਲ ਨੀ ਦਈ ਲੋਕਾਂ ਦੀਆਂ ਤੀਵੀਆਂ, ਮੈਂ ਤਾਂ ਹੀ ਮਗਰ ਕੈਮਰੇ ਲੈ ਲਿਆ ਆਉਂਦਾ ਗਾ।
ਲਫੜੇ ਆਉਂਦੀ ਜਾਂਦੀ ਤੇ ਵੱਜਦੇ ਉਹਦੇ।
ਪਰੇ ਜਾ ਵੜਾ ਜਾ ਮੈਂ ਇੱਥੋਂ ਛਿੱਤਰ ਨਾ ਖਾ ਲਈ।